ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ, ਬਹੁਤ ਸਾਰੇ ਸੱਜਣ ਮਿੱਤਰਾਂ ਦੇ ਫੋਨ ਵੀ ਆ ਰਹੇ ਤੇ ਬਾਕੀ ਮੈਂ ਕਮੈਂਟ ਵਗੈਰਾ ਵੀ ਪੜ੍ਹਦਾ ਹੁੰਦਾ ਨਾ, ਉਹਨਾਂ ਦੇ ਵਿੱਚ ਆ ਰਿਹਾ ਤਾਂ ਬਾਈ ਜੀ ਕੀ ਗੱਲ ਹੋ ਗਈ, ਬਲੌਗ ਨਹੀਂ ਪਾ ਰਹੇ, ਵੀਡੀਓ ਨਹੀਂ ਪਾ ਰਹੇ। ਬਾਕੀ ਬਾਈ ਹੈ ਨਾ ਵੀ ਦੇਖੋ, ਮੇਰਾ ਸਿਸਟਮ ਨਾ ਥੋੜ੍ਹਾ ਜਿਹਾ ਇਹ ਆ ਵੀ ਆਪਾਂ ਕੰਬਾਈਨਾਂ ਦੇ ਰਿਲੇਟਡ ਆ ਨਾ ਪੇਜ ਬਣਾਏ ਹੋਏ ਆ ਆਪਣੇ, ਵੀ ਆਪਾਂ ਕੰਬਾਈਨਾਂ ਦੇ ਰਿਲੇਟਡ ਹੀ ਵੀਡੀਓ ਪਾਉਂਦੇ ਆ। ਆਪਾਂ ਹੋਰ ਹਨਾ ਘਰੇ ਜਾਂਦੇ ਆ ਜਦੋਂ ਆਪਾਂ ਮੰਨ ਲਓ ਵੀ ਚੈਨਲ ਆਪਾਂ ਬਾਈ ਹਨਾ ਵੀ ਜਿਹਦੇ ਕੰਪਨੀ ਕੁੰਪਨੀ ਜਾਈਦਾ ਜਾਂ ਕੋਈ ਪ੍ਰਮੋਸ਼ਨ ਐਡ ਹੁੰਦੀ ਆ, ਉਹ ਕਰ ਲਈਦੀ ਆ ਹਨਾ ਵੀ ਉਹਦੇ ਬਾਅਦ ਆਪਾਂ ਜਿਹੜਾ ਪੇਜ ਆ ਹਨਾ, ਤੁਹਾਨੂੰ ਪਤਾ ਹੀ ਕਈ ਵੀਰਾਂ ਦੇ ਮੈਨੂੰ ਬਾਹਰੋਂ ਇੱਕ ਭਰਾ ਦਾ ਫੋਨ ਆਇਆ ਇੱਕ ਦਿਨ, ਕਹਿੰਦਾ ਵੀਰੇ ਬੱਚੇ ਜ਼ਰੂਰ ਦਿਖਾਇਆ ਕਰ, ਵੀ ਬੱਚਿਆਂ ਨਾਲ ਵੀਡੀਓ ਪਾਇਆ ਕਰ। ਮੈਂ ਉਹ ਵੀਰ ਦਾ ਚਲੋ ਕਿਹਾ ਤੀ ਵੀਰ ਨੂੰ ਵੀ ਹਨਾ ਪਾਊਂਗਾ, ਪਰ ਮੇਰੇ ਤੇ ਪਾਈ ਨਹੀਂ ਗਈ ਹਨਾ ਬਾਈ। ਪਤਾ ਕੀ ਚੱਕਰ ਆ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਸੋਸ਼ਲ ਮੀਡੀਆ ਜਿਹੜੀ ਬਹੁਤ ਨਾ AI ਦੇ ਨਾਲ ਵੀਡੀਓ ਗਲਤ ਮਲਤ ਬਣਾ ਕੇ ਹਨਾ ਵੀ ਆਪਾਂ ਇਹ ਚੀਜ਼ ਨੂੰ ਘੱਟ ਫੋਲੋ ਕਰਦੇ ਆ ਵੀ ਸਾਨੂੰ ਪੈਸੇ ਦੀ ਇਹੋ ਜਿਹੇ ਦੀ ਨਾ ਲੋੜ ਨਹੀਂ ਹੈਗੀ, ਜਿਹੜੀ ਸਾਡੀ ਫੈਮਿਲੀ ਹੈ ਨਾ ਵੀ ਸੇਫ ਨਾ ਹੋਵੇ। ਇੱਕ ਬਾਈ ਪਾਸਵਰਡ ਹੁੰਦਾ ਨਾ ਬੰਦੇ ਦੀ, ਮੰਨ ਲਓ ਪਰਸਨਲ ਲਾਈਫ ਹੁੰਦੀ ਹੈ ਇੱਕ ਪਰਦੇ ਦੇ ਪਿੱਛੇ, ਵੀ ਉਹ ਚੀਜ਼ ਨੂੰ ਬਰਕਰਾਰ ਹੀ ਰੱਖਣਾ ਆਪਾਂ, ਇਹ ਚੀਜ਼ ਆਪਾਂ ਚਾਹੁੰਦੇ ਨਹੀਂ। ਬਾਕੀ ਸੌਰੀ ਹੈ ਨਾ, ਚਾਹੁੰਦੇ ਆ ਜਿਹੜੇ ਭਰਾਵਾਂ ਨੇ ਬਹੁਤ ਪਿਆਰ ਨਾਲ ਫੋਨ ਵੀ ਲਾਏ, ਕਮੈਂਟ ਵੀ ਕਰੇ, ਵੀਡੀਓ ਦੇ ਹਰੇਕ ਦੇ ਵਿੱਚ ਇੱਕ ਦੋ ਕਮੈਂਟ ਹੁੰਦੇ ਹੀ ਹੁੰਦੇ ਆ ਵੀ ਵੀਰ ਜੀ ਤੁਹਾਡਾ ਬਲੌਗ ਨਹੀਂ ਆ ਰਿਹਾ, ਇੰਤਜ਼ਾਰ ਕਰਦੇ ਆ। ਬਾਕੀ ਹੁਣ ਤੁਹਾਨੂੰ ਪਤਾ ਹੀ ਹੈ ਜੀ, ਮਸ਼ੀਨ ਲੈ ਕੇ ਆਪਾਂ ਪਹੁੰਚ ਗਏ ਜੀ। ਬਾਕੀ ਆਪਣਾ ਸੱਜਣ ਦੀ ਇੱਕ ਭਰਾ ਰਿੰਕੂ ਹਨਾ ਬਾਈ ਸਾਡਾ, ਇਹ ਪਹਿਲਾਂ ਚਲੋ ਇਹਦੇ ਕੋਲ ਦੋ ਗੀਰ ਮਸ਼ੀਨਾਂ ਦੀਆਂ, ਬੜੀ ਲੰਬੀ ਕਹਾਣੀ ਆ ਵੀਰ ਦੀ, ਉਹ ਤੁਹਾਨੂੰ ਦੱਸਾਂਗੇ ਕਿਸੇ ਟਾਈਮ ਕਿਸੇ ਦਿਨ ਹਨਾ, ਫ੍ਰੀ ਜਿੱਦਣ ਹੋਵਾਂਗੇ। ਵੀ ਇਹਦੇ ਕੋਲੇ ਦੋ ਮਸ਼ੀਨਾਂ ਤੀਆਂ, ਇਹਨੇ ਵੇਚਤੀਆਂ ਤੀਆਂ ਬਈ, ਕੰਮ ਛੱਡਤਾ ਤੀ। ਫਿਰ ਇਹਨੇ ਹੁਣ ਇੱਕ ਜੱਸੀ ਕੰਬਾਈਨ ਲਈ ਤੀ, ਜੱਸੀ ਕੰਬਾਈਨ ਆਪਾਂ ਨੇ ਦਵਾਈ ਤੀ ਇਹਨਾਂ ਨੂੰ ਹਨਾ। ਵੀ ਜੱਸੀ ਕੰਬਾਈਨ ਲੈਣ ਤੋਂ ਬਾਅਦ ਚਲੋ ਐਤਕੀ ਇਹਨੇ ਜੀਰੀ ਦਾ ਸੀਜ਼ਨ ਲਾ ਲਿਆ, ਪੰਜਾਬ ਲਾ ਕੇ ਇੱਧਰ ਵੀ ਲਾ ਲਿਆ ਤੀ, ਵੀ ਇੱਥੇ ਹੀ ਮਸ਼ੀਨ ਡੱਕ ਗਿਆ ਤੀ ਇਹ। ਫਿਰ ਚਲੋ ਮੈਂ ਆਪਣੇ ਗੱਲਬਾਤ ਹੁੰਦੀ ਰਹਿੰਦੀ ਆ ਭਰਾ ਨਾਲ ਨਾ, ਵਧੀਆ ਘੈਂਟ ਆ ਬੰਦਾ ਪੂਰਾ। ਇਹ ਕਹਿੰਦਾ ਵੀ ਜਿੱਕਣਾ ਮਰਜ਼ੀ ਕਰ, ਵੀ ਮੈਂ ਵੀ ਇਕੱਲਾ ਆ ਨਾ, ਤੂੰ ਵੀ ਇਕੱਲਾ, ਵੀ ਜਿੱਕਣਾ ਮਰਜ਼ੀ ਕਰ, ਵੀ ਜੁੱਟ ਬਣਾ ਲਈਏ। ਮੈਂ ਕਿਹਾ ਵੀ ਜੀ ਸਦਕੇ ਮਹਾਰਾਜ welcome ਆ ਜੀ। ਜੀ ਅਰੇ ਵੀ ਤੈਂ ਆਪਣੇ ਕਰਮ ਖਾਣੇ ਆ, ਮੈਂ ਆਪਣੇ ਖਾਣੇ ਆ। ਹੁਣ ਫੇਰ ਬੈਲਟ ਟੁੱਟ ਗਈ। ਹੁਣ ਬੈਲਟ ਪਾਉਣ ਤੋਂ ਬਾਅਦ ਹੁਣ ਸਟਾਰਟ ਕਰੀ ਆ। ਬਾਕੀ ਹੁਣ ਪਹੁੰਚ ਜਾਂਗੇ ਆਪਣੀ ਕਰਤਾਰ ਕੋਲ ਨਾ, ਚੱਕ ਦਾਂਗੇ ਘੁੰਡ ਆਪਣੇ ਵਾਲੀ ਰਾਣੀ ਦਾ ਵੀ। ਉੱਥੇ ਰਹਿ ਗਿਆ ਵਾ 4-5 ਕਿਲੋਮੀਟਰ ਦਾ ਸਫ਼ਰ ਰਹਿ ਗਿਆ। ਬਾਕੀ ਤੁਹਾਨੂੰ ਜਗਾ ਕੇ ਦਿਖਾਵਾਂਗੇ। ਬਾਕੀ ਇਹਦੇ ਬੈਲਟਾਂ ਨੇ ਬੜੇ ਤੰਗ ਕਰੇ ਆ ਬਾਈ। ਚਾਰ ਤਿੰਨ ਜੋੜੇ ਲੈ ਕੇ ਆਇਆ ਤਾਂ ਬਾਈ ਉਹ ਵੀ ਟੁੱਟ ਗਏ। ਬਾਕੀ ਦੋ ਜੋੜੇ ਮੈਂ ਲੈ ਕੇ ਆਇਆ ਤਾਂ ਉਹਨਾਂ ਚੋਂ ਵੀ ਇੱਕ ਪੈ ਗਿਆ। ਹੁਣ ਦੇਖਦੇ ਆ। ਬਾਕੀ ਮਸ਼ੀਨ ਪਰ ਚੱਲਣ ਨੂੰ ਬਹੁਤ ਸੋਹਣੀ ਆ, ਮਸ਼ੀਨ ਤੇ ਕੋਈ ਕਮੀ ਨਹੀਂ ਹੈਗੀ, ਬਹੁਤ ਘੈਂਟ ਚੱਲਦਾ ਕੰਮ ਮਸ਼ੀਨ ਵੀ ਐਨ ਕਰਤਾਰ ਕਰਤੂਰ ਦਾ ਮੁਕਾਬਲਾ ਪੂਰਾ ਕਰਦੀ ਆ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ ਹੁਣ ਵੀ ਜਿਹੜੇ ਭਰਾ ਆਪਣੇ ਗੁੱਸੇ ਹੋਏ ਪਏ ਤੇ ਹਨਾ, ਆ ਦੇਖੋ ਕਟਰ ਭਰਿਆ ਪਿਆ ਪੂਰਾ ਬੈਲਟਾਂ ਕੱਢ ਕੱਢ ਕੇ। ਆਹ ਪਈਆਂ ਦੋ ਤਿੰਨ ਇੱਥੇ ਹੋਰ ਪਈਆਂ ਹੋਈਆਂ ਵੀ ਬੈਲਟਾਂ ਦੀ ਬਹੁਤ ਘੀਸੀ ਕਰਾਈ ਆ। ਬਾਕੀ ਰਿੰਗ ਰੁੰਗ ਵੀ ਪਾ ਲਏ ਤੇ ਹਨਾ, ਹੋਰ ਮਸ਼ੀਨ ਬਹੁਤ ਸੋਹਣੀ ਚੱਲਦੀ ਆ ਵੀਰ, ਮਸ਼ੀਨ ਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਐਨ ਪੂਰੀ ਵਧੀਆ ਚੱਲਦੀ ਆ।
ਇਹ ਮਸ਼ੀਨ ਵਧੀਆ ਚੱਲਦੀ ਆ, ਬਸ ਆਹੀ ਦਿੱਕਤ ਹੈ ਕਿ। ਹੋਰ ਬਾਈ ਰਿੰਕੂ?
ਵਧੀਆ ਵਧੀਆ।
ਹਾਂ, ਬੈਲਟਾਂ ਨੇ ਬੜੇ ਤੰਗ ਕਰੇ ਆ।
ਬੈਲਟਾਂ ਦਾ ਹੁਣ ਤੇ ਹੋ ਜਾਂਦਾ ਕਿਤੇ।
ਹਾਂ, ਪਹਿਲਾਂ ਵੀ ਇੱਕਣ ਤੋੜਦੀ ਸੀ।
ਪਹਿਲਾਂ ਹਾਂ, ਸੀਜ਼ਨ ਤੇ ਮਾੜਾ ਮੋਟਾ ਦਵਾ ਸੀਗਾ।
ਨਵੀਂ ਦੀਆਂ ਵੀ ਤੋੜੀਆਂ।
ਗਿੱਲੇ ਗੁੱਲੇ ਸੇ, ਗਿੱਲੇ ਦੇ।
ਨਵੀਂ ਦੀਆਂ ਵੀ ਤੋੜੀਆਂ।
ਨਵੀਂ ਦੀਆਂ ਟੁੱਟੀਆਂ ਇੱਕ ਦੋ।
ਅੱਛਾ, ਨੁਕਸ ਆ ਫਿਰ ਇਹਦੇ ਵਿੱਚ ਕੋਈ। ਨਹੀਂ, ਬੈਲਟਾਂ ਨਾ ਤੋੜਨੀ ਨਹੀਂ ਚਾਹੀਦੀ ਯਾਰ।
ਹੋ ਸਕਦਾ।
ਚੱਲ ਹੁਣ ਦੇਖਦੇ ਆ ਖੋਲ ਕੇ।
ਠੀਕ।
ਮੈਂ ਦੱਸਿਆ ਹੀ ਨਹੀਂ ਉਦੋਂ, ਨਹੀਂ ਆਪਾਂ ਨੂੰ ਤਾਂ ਖੋਲ ਕੇ ਤੁਰਨਾ ਤਾ ਇਹਨੂੰ। ਹੁਣ ਤਾਂ ਰਿੰਗ ਰੁੰਗ ਵੀ ਲਾ ਲਏ ਸਾਰੇ।
ਹਾਂ, ਹੋਰ।
ਹਾਂ, ਕਿੰਨੀਆਂ ਤੋੜਦੀਆਂ? ਪੰਜ ਤੋੜਦੀਆਂ ਨਾ?
ਉਹ ਪੰਜਵੀਂ ਆ।
ਪੰਜਵੀਂ ਆ। ਚੱਲ ਜਾ ਕੇ ਦੇਖਦੇ ਆ ਬਾਈ, ਹਨਾ। ਬਾਕੀ ਇਹਦੇ ਰਿੰਗ ਰੁੰਗ ਪਾ ਲਏ, ਕੋਈ ਧੜਕਾ ਨਹੀਂ, ਕੁਛ ਨਹੀਂ, ਪਤਾ ਨਹੀਂ ਕਿਆ ਚੱਕਰ ਆ। ਜਾਂ ਤਾਂ ਗਰੀਸ ਵੀ ਨਹੀਂ ਨਿਕਲਦਾ, ਜਾਂ ਤਾਂ ਆਪਾਂ ਗਰੀਸ ਖਾਈਏ ਸਲਿੱਪ ਕਰਦਾ। ਹੁਣ ਨਵੀਂ ਪਾਈ ਹੈ ਕਿ ਉਹੀ ਆ? ਪੁਰਾਣੀ ਤਾਂ ਨਹੀਂ, ਉਹੀ ਪੁਰਾਣੀ ਉਹ ਆ। ਚੱਲੀਏ ਫਿਰ, ਰਹਿ ਗਿਆ ਹੁਣ ਤਾਂ 4 ਕਿਲੋਮੀਟਰ। ਚਲੋ ਬਾਈ ਚੱਲਦੇ ਆਂ ਫਿਰ, ਤੁਹਾਨੂੰ ਦਿਖਾਉਂਦੇ ਆ, ਕਰਤਾਰ ਦੇ ਕੋਲੇ ਪਹੁੰਚਾਂਗੇ ਹੁਣ, ਉੱਥੇ ਤੇ ਵੀਡੀਓ ਸਟਾਰਟ ਕਰਾਂਗੇ ਸਿੱਧੀ। ਨਾਲੇ ਤੁਹਾਨੂੰ ਬੰਦਿਆਂ ਨਾਲ ਮਿਲਾਵਾਂਗੇ, ਕਿਹੜੇ ਕਿਹੜੇ ਬੰਦੇ ਆਏ ਐ ਐਤਕੀ ਆਪਣੇ ਨਾਲ। ਪਹੁੰਚ ਗਏ ਆਪਣੀ ਕੰਬਾਈਨ ਕੋਲ। ਰੱਸੀ ਰੁੱਸੀ ਆਉਂਦੇ ਹੀ ਮੁੰਡਿਆਂ ਨੇ ਲਾਤੀ ਝੱਟ, ਰੱਸੀ ਲਾਤੀ। ਤਰਪਾਲਾਂ ਵੀ ਬਹੁਤ ਵਧੀਆ ਨਿਕਲੀ ਆ ਬਾਈ ਤਰਪਾਲ, ਛੱਤੀਸਗੜ੍ਹ ਤੇ ਲਈ ਦੀ ਇਹ। ਵਧੀਆ ਤਰਪਾਲ ਆ ਬਾਈ, ਨਾਲੇ ਸਸਤੀ। ਕਿੰਨੇ ਦੀ? ਸਾਰੀ 3800 ਦੀ।
ਅੱਛਾ।
3800 ਦੀ ਤਾਂ ਆਹ ਪਿੱਛੇ ਪੂੰਛ ਨੰਗੀ ਤਾਂ ਰਹਿ ਗਈ ਦੀ, ਮੂਹਰੇ ਸਕੰਜਾ ਦਾ।
ਆਹੋ, ਕਾਫੀ ਵਧੀਆ।
ਹਾਂ, ਸਕੰਜੇ ਕਰਕੇ। ਨਾ ਨਾ, ਬਸ ਹੁਣ ਛੱਡ ਦੇ, ਹੁਣ ਖਿੱਚ ਲੂੰ, ਇੱਧਰ ਨੂੰ ਖਿੱਚਣਾ, ਇੱਧਰ ਨੂੰ ਖਿਚਾਉਣਾ ਇਹਨਾਂ ਦੇ ਹੁਣ। ਰਾਜੂ, ਮੂਹਰੇ ਤੇ ਖਿੱਚ ਲਓ ਫੜ ਕੇ ਹੁਣ।
ਇੱਥੋਂ ਲੈ ਇੱਧਰ ਨੂੰ ਏਦਾਂ ਹੀ ਥੋੜੀ ਜਿਹੀ।
ਮਸ਼ੀਨਾਂ ਲੈ ਕੇ ਜਿੱਥੇ ਖੜੀਆਂ ਤੀਆਂ ਨਾ, ਉੱਥੇ ਤੋਂ ਚੱਕ ਕੇ ਬਈ ਆਪਣੇ ਸਟੇਸ਼ਨ ਤੇ ਆ ਗਏ। ਮੰਨ ਲਓ ਜਿੱਥੇ ਰਿਪੇਅਰ ਕਰਨੀ ਆ ਨਾ, ਰਿਪੇਅਰ ਤੇ ਗਰਾਊਂਡ ਦੇ ਵਿੱਚ ਲਾ ਲੀਆਂ ਦੋਨੇ। ਬਾਕੀ ਬਾਈ ਗਰਮੀ ਇੰਨੀ ਜ਼ਿਆਦੇ ਆ ਵੀ ਪੁੱਛੋ ਨਾ ਤੁਸੀਂ। ਕੁੱਲ ਪਿੰਡੋਂ ਤਾਂ ਨਾ ਕੋਟ ਕੂਟ ਪਾ ਕੇ ਆਏ ਤੇ ਵੀ ਹਿਸਾਬ ਲਾ ਲਓ ਇੰਨੀ ਜ਼ਿਆਦੇ ਗਰਮੀ ਆ ਵੀ ਮੰਨ ਲਓ ਨਾਰਮਲ ਜਿਹੀ ਸ਼ਰਟ ਪਾਈ ਹੋਈ ਵੀ ਆ ਨਾ, ਗਰਮੀ ਨੂੰ ਹਟਾਉਂਦੀ ਆ ਵੀ ਕਾਹਤੇ ਪਾਈ ਆ। ਬਾਕੀ 12 ਲਾਉਣੀਆਂ ਤੀਆਂ ਨਾ ਥ੍ਰੈਸ਼ਰ ਦੀਆਂ ਆਪਣੇ ਵਾਲੇ ਦੀਆਂ, ਬਹੁਤ ਚੱਲ ਗਿਆ ਦੀ ਬਈ ਹਨਾ, ਵੀ ਇਹਨੇ ਕਣਕ ਦਾ ਸੀਜ਼ਨ ਲਾਇਆ ਹੀ 12 ਨੇ, ਫਿਰ ਮੱਕੀ ਪੰਜਾਬ 'ਚ ਵੱਢੀ, ਫਿਰ ਇੱਧਰ ਮੂੰਗੀ ਵੱਢੀ, ਫਿਰ ਸੋਆਬੀਨ ਵੱਢੀ, ਫਿਰ ਮੱਕੀ ਵੱਢੀ, ਫਿਰ ਜਾ ਕੇ ਕਿਤੇ ਹਨਾ ਵੀ 12 ਦਾ ਹੋਇਆ। ਬਾਕੀ 12 ਲੱਗਣੇ ਵਾਲੀਆਂ ਦੀਆਂ ਆਪਣੀਆਂ। ਬਾਕੀ ਧੰਨਵਾਦ ਸਾਰੇ ਸੱਜਣ ਮਿੱਤਰਾਂ ਦਾ ਨਾ, ਜਿਹੜਾ ਹੁਣ ਆਪਾਂ ਵੀਡੀਓ ਦਾ ਆਪਾਂ ਡੇਲੀ ਹੁਣ ਬਲੌਗ ਪਾਇਆ ਕਰਾਂਗੇ, ਡੇਲੀ ਤੁਹਾਨੂੰ ਦਿਖਾਇਆ ਕਰਾਂਗੇ ਹਨਾ। ਬਾਕੀ ਥ੍ਰੈਸ਼ਰ ਦੀਆਂ 12 ਬਾਰੇ ਵੀ ਜਾਣਕਾਰੀ ਦਵਾਂਗੇ। ਨਹੀਂ ਆਪਾਂ ਬਾਈ ਹਨਾ ਮਿਸਤਰੀਆਂ ਆਪਾਂ ਜਾਂਦੇ ਆ ਇੱਧਰ ਲਿਆਉਂਦੇ ਆ ਜਾਂ ਮਿਸਤਰੀ, ਸਾਰੀ A to Z ਜਾਣਕਾਰੀ ਦਵਾਂਗੇ ਇਹਨਾਂ ਨੂੰ, ਕਿਵੇਂ ਸੈਟਿੰਗ ਕਰਨੀ ਹੈ ਨਾ ਸਾਰੀ ਮਸ਼ੀਨ ਦੀ ਉਹ ਨਾ ਗੱਲਬਾਤ ਕਰਾਂਗੇ। ਬਾਕੀ ਰਿੰਕੂ ਬਾਈ ਨੇ ਵੀ ਖੋਲ੍ਹ ਲਈ ਜੱਸੀ ਆਪਣੇ ਵਾਲੀ, ਇਹਦਾ ਤਾਂ ਥ੍ਰੈਸ਼ਰ ਬਦਲਾਉਣਾ, ਚਲੋ ਨਵੀਂ ਹੈ ਤਾਂ ਹਨਾ, ਜੀਰੀ ਦਾ ਹੀ ਸੀਜ਼ਨ ਲਾਇਆ ਨਾ, 200 ਕਿੱਲੇ ਹੀ ਵੱਢਿਆ ਅਜੇ। ਇਹਦਾ ਵੈਸੇ ਰਿਪੇਅਰ ਦੀ ਲੋੜ ਨਹੀਂ, ਬਸ ਇਹਦੀ ਪੁਲੀ ਹੈ ਜਿਹੜੀ ਹੈ ਨਾ ਥ੍ਰੈਸ਼ਰ ਵਾਲੀ, ਉਹ ਥੋੜ੍ਹੀ ਜਿਹੀ ਕਿਤੇ ਕੰਪਨੀ ਚੋਂ ਜਾਂ ਲਿਆਂਦੀ ਹੈ ਇਹ ਨਾ ਵੀ ਢਿੱਲੀ ਦੀ, ਉਹ ਲੋਡ ਉਹਦੇ ਕਰਕੇ ਕਾਟਰ ਕੂਟਰ ਖਰਾਬ ਹੋ ਗਈ। ਹੁਣ ਖੋਲ੍ਹ ਕੇ ਦੇਖਾਂਗੇ, ਜੇ ਤਾਂ ਕਾਟਰ ਖਾਂਚਾ ਖਰਾਬ ਹੋਇਆ ਤਾਂ ਸ਼ਾਫਟ ਪਾ ਲਾਂਗੇ, ਨਹੀਂ ਤਾਂ ਫਿਰ ਸਾਰਾ ਕੁਛ ਹੀ ਬਦਲਣਾ ਪੈਣਾ ਹਨਾ। ਬਸ ਉਹਦੀ ਕਮੀ ਆ। ਚਲੋ ਬਾਕੀ ਤੁਹਾਨੂੰ ਮਿਲਾਉਂਦੇ ਆ ਹੁਣ ਬੰਦਿਆਂ ਨਾਲ ਵੀ ਆਪਣੇ ਨਾਲ ਬੰਦੇ ਐਤਕੀ ਕਿਹੜੇ ਕਿਹੜੇ ਆਏ। ਇੱਕ ਤਾਂ ਬਾਈ ਮੌਲੀ ਆ ਹਨਾ, ਵੀ ਸਾਰੇ ਹੀ ਬੰਦੇ ਜਾਣੇ ਤਕਰੀਬਨ ਹੁਣ ਤਾਂ ਪੁਰਾਣੇ ਹੀ ਆ ਗਏ, ਬਸ ਇੱਕ ਬੰਦਾ ਆਪਣੇ ਪਾ ਨਵਾਂ ਜਿਹੜਾ ਮੁੰਡਾ ਹਨਾ ਸੁਰਤਾਪੁਰ ਦਾ, ਇੱਧਰ ਸਾਡੇ ਕਾਲੇ ਦੇ ਪਿੰਡ ਕੋਲ ਦਾ, ਉਹ ਵਿਚਾਰਾ ਕਈ ਦਿਨ ਦਾ ਫੋਨ ਲਾਉਂਦਾ ਸੀ, ਵੀਰੇ ਮੈਨੂੰ ਲੈ ਕੇ ਜਾਇਓ, ਮੈਂ ਮਸ਼ੀਨ ਸਿੱਖਣੀ ਆ। ਮੈਂ ਕਿਹਾ ਕੋਈ ਨਹੀਂ ਵੀਰੇ, ਜ਼ਰੂਰ ਲੈ ਕੇ ਜਾਵਾਂਗੇ। ਬਾਕੀ ਪਹੁੰਚੇ ਆ, ਲੱਗੇ ਹੋਏ ਆ, ਕਾਰੋਬਾਰ ਕੀਤਾ। ਬਾਕੀ ਸਕੰਜਾ ਸਕੁੰਜਾ ਲਾਤਾ, ਰਾਤ ਉਰੇ ਆ ਗਏ ਤੀ, ਰੋਟੀ ਪਾਣੀ ਰਾਤ ਫਿਰ ਬਣਾਈ ਮਟਰਾਂ ਦੀ ਸਬਜ਼ੀ, ਆਲੂ ਮਟਰ ਬਣਾ ਕੇ ਵਧੀਆ ਬਾਈ, ਆਪਣੀ ਰੋਟੀ ਵਰਗਾ ਆਨੰਦ ਆ ਨਾ ਕਿਤੇ ਨਹੀਂ ਹੈਗਾ, ਜਿੰਨਾ ਮਰਜ਼ੀ ਉਹ ਕਰ ਲਓ। ਚਲੋ ਬਾਕੀ ਹੁਣ ਦਿਖਾਉਣਾ ਤੁਹਾਨੂੰ, ਫਿਰ ਕਰਦੇ ਆ ਫਿਰ ਵੀਡੀਓ ਦੇ ਵਿੱਚ। ਇੱਥੇ ਥੋੜ੍ਹੀ ਜਿਹੀ ਨੈੱਟ ਦੀ ਪ੍ਰੋਬਲਮ ਆ ਨਾ, ਆਪਣਾ ਏਅਰਟੈਲ ਦੀ ਸਿਮ ਆ, ਨੈੱਟ ਕਰਕੇ ਥੋੜ੍ਹੀ ਜਿਹੀ ਵੀਡੀਓ ਐ ਵੀ ਚਲੋ ਹਿਸਾਬ ਜਿਹੀ ਦੀ ਰੱਖਣੀ ਪੈਂਦੀ ਆ, ਬਹੁਤੀ ਬੜੀ ਫਿਰ ਪੈਂਦੀ ਨਹੀਂ ਹੈਗੀ। ਖੋਲਦੀ।
ਹੋਰ, ਹੋਰ।
ਸਾਫ ਸਾਫ ਲੀਵਰ ਲਾ ਲਓ ਇੱਕ ਵਾਰ।
ਹਾਂ, ਲਾਉਣੇ ਆ।
ਸਾਫ ਜਿਹੀ ਹੋ ਜੂਗੀ। ਹੈਂ?
ਲਾਉਣੇ, ਲਾਉਣੇ।
ਨੀਂਦ ਅਜੇ ਵੀ ਅੱਖਾਂ 'ਚ ਰੜਕਦੀ ਹੈ, ਕਿਆ ਗੱਲ?
ਨੀਂਦ ਤਾਂ ਤੁਹਾਨੂੰ ਪਤਾ ਏਦਾਂ ਹੀ ਆ।
ਕੇਸ ਮੱਖਣ ਦਾ ਭੁਲੇਖਾ ਜਿਹਾ ਪਾਈ ਜਾਂਦਾ, ਜੇ ਕਿਤੇ ਕੱਟ ਜਾ ਪਾ ਲਵੇਂ ਨਾ ਉੱਕਣੇ ਉਹਦੇ ਵਾਂਗੂ ਹੀ।
ਹਾਂ।
ਹੈਂ?
ਆਹੋ।
ਮਾੜੇ ਡੌਲੇ ਡੂਲੇ ਜਿਹੇ ਉੱਪਰ ਨੂੰ ਚੱਕ ਕੇ ਰੱਖਿਆ ਕਰ।
ਡੌਲੇ ਤਾਂ ਕੱਢ ਦਿੰਦੇ ਆ।
ਬਸ ਹੁਣ ਤਾਂ ਡੌਲੇ ਬੁੜੇ ਹੋ ਗਏ ਆ, ਕਹਿੰਦਾ ਮੋਰਨੀਆਂ ਘੁੰਮ ਕੇ ਕਹਿੰਦਾ ਪੱਟਾਂ 'ਚ ਆ ਗਈਆਂ।
ਮਸਲ ਫਟ ਗਿਆ।
ਹੈਂ?
ਮਸਲ।
ਜਿੰਮ ਲਾਉਂਦਾ ਹੁੰਦਾ ਪਹਿਲਾਂ, ਹੈਂ?
ਹੋਰ।
ਵੀ ਛੱਡ ਦਿੰਦੇ ਆ, ਫਿਰ ਆ ਚੀਜ਼ਾਂ ਹੋ ਜਾਂਦੀਆਂ ਨਾ। ਬਸ ਤੇਰੇ ਤਾਂ ਆਹੀ ਥ੍ਰੈਸ਼ਰ ਹੀ ਬਦਲਾਉਣਾ।
ਰਹੀ ਆ ਬਸ।
ਨਵੀਂ ਉਹ ਹੈ ਤਾਂ। ਨਾਲੇ ਬੈਲਟਾਂ ਵਾਲਾ ਦੇਖੀਏ ਲੈ, ਚੇਂਜਰ ਚੂੰਜਰ ਲਵਾ ਨਾ ਤੇ ਰਿੰਗ ਰੁੰਗ ਲੈ ਲਿਆ ਕੇ ਨਾ।
ਲਾਉਣੇ ਆ,
ਹਾਂ, ਬੈਲਟਾਂ ਦਾ ਰਿੰਗਾਂ ਰੁੰਗਾਂ ਦਾ ਹੀ ਕੋਈ ਉਹ ਆ।
ਏਦਾਂ ਜੇ ਪਹਿਲਾਂ ਉਹ ਖੋਲਦੇ ਫੇਰ ਰੁਕਦਾ।
ਨਾ ਨਾ, ਤੂੰ ਆ ਥ੍ਰੈਸ਼ਰ ਕਰ ਬਦਲ ਲਓ ਪਹਿਲਾਂ, ਉਹ ਤਾਂ ਬਾਹਰ ਆ ਚੱਲ। ਹਾਂ, ਐਂ ਕਰਕੇ ਉਹਨਾਂ ਨੂੰ ਰਿੰਗ ਰੁੰਗ ਐਨ ਉਹਦੇ ਵਧੀਆ ਤਰੀਕੇ ਨਾਲ ਲਾਈਏ, ਮੁੜ ਕੇ ਬੈਲਟ ਨਾ ਖਾ ਗਈ ਫਿਰ। ਹਾਂ।
ਬੈਲਟ ਨਾ ਖਾਊ।
ਰਿੰਗਾਂ ਦਾ ਹੀ ਆ ਬਾਈ।
ਹੋਰ।
ਹੁਣ ਕੱਲ੍ਹ ਆਪਣੇ ਪਰ ਰਿੰਗ ਹੈ ਨਹੀਂ ਤੇ ਇੱਕ ਰਿੰਗ ਹੈਗਾ ਤਾਂ ਆਪਾਂ ਨੇ ਪਾ ਲਿਆ ਤਾਂ ਉਹੀ ਪਾਸੇ ਵਾਲੀ ਬੈਲਟ ਠੀਕ ਆ, ਉਹ ਖਾਧੀ ਨਹੀਂ।
ਉਹ ਖਾਧੀ ਨਹੀਂ।
ਹਾਂ, ਦੇਖ ਲਾ।
ਫਰਕ ਆ।
ਹਾਂ। ਖਲਾਰਾ ਦੇਖ ਲੈ ਤੂੰ ਬਾਈ ਕਿਵੇਂ ਪੈ ਗਿਆ ਹੈ। ਕਰਮ ਵਾਲਾ ਭਾਗ ਲਾ ਤੇ ਦੇਖ ਲੈ ਖਾਲੀ ਗਰਾਊਂਡ 'ਚ। ਮੌਲੀ ਉਹ ਫਿਲਟਰ ਕਰ ਸਿੱਟਤਾ ਉੱਥੇ। ਨਵਾਂ ਆ ਨਾ ਜੇ ਇੱਕ ਇਹ ਆ ਵੀ ਆ ਹੀ ਪਤਾ ਨਹੀਂ ਉਹ ਆ।
ਉਹ ਆ ਜੀ।
ਹੋਰ ਬੋਲੀ?
ਠੀਕ ਹੈ ਜੀ।
ਹਾਂ, ਵੜ ਗਿਆ ਪੁਰਾਣੇ ਗਰਾਊਂਡ ਮਾ ਆ ਕੇ।
ਹੋਰ ਜੀ।
ਮੌਲੀ ਦੇ ਜਮੀ ਡੌਲੇ ਡੂਲੇ ਜਿਹੇ ਕੱਢੀ ਫਿਰਦਾ, ਮੌਲੀ ਦੇ ਡੌਲੇ ਦੇਖ ਲੈ ਤੂੰ।
ਬਾਜ ਮਾਇਓ ਆ, ਬਾਜ ਡੌਲਿਆਂ ਦੇ।
ਦਿਖਾਈ।
ਡੌਲਿਆਂ ਦੇ ਬਾਜ ਆ।
ਸੁੱਤਾ ਪਿਆ ਜੀ।
ਸੁੱਤਾ ਪਿਆ?
ਬਾਜ ਸੁੱਤਾ ਆ।
ਅਜੇ ਸੁੱਤਾ ਪਿਆ ਹੈਂ। ਹੁਣ ਤਾਂ ਉੱਠਣਾ ਹੀ ਆ, ਉਹ ਸੀਜ਼ਨ ਆ ਗਿਆ ਕਣਕ ਦਾ, ਹੁਣ ਕੰਡ 'ਚ ਉੱਠਿਆ ਕਰੂਗਾ ਤੜਕੇ।
ਹੁਣ ਉੱਠੂ।
ਹੈਂ?
ਉੱਠਣਾ ਪੈਣਾ ਬਾਜ ਨੂੰ।
ਹਾਂ। ਚੱਲ ਖੋਲ ਲੋ, ਖੋਲ ਲੋ ਫਿਰ। ਬਾਕੀ ਦਾ ਬਾਈ ਹੈ ਨਾ, ਜਿੱਥੇ ਜਾਂਦੇ ਆ ਤਾਂ ਖਲਾਰਾ ਤਾਂ ਪੈ ਜਾਂਦਾ। ਆਹ ਦੇਖ ਲਓ ਤੁਹਾਡੇ ਸਾਹਮਣੇ ਇੱਧਰ ਹੈ ਨਾ ਬਿਮਾਰੀਆਂ, ਆਪਾਂ ਕਹਿ ਦਿੰਦੇ ਆ MP UP ਦੇ ਵਿੱਚ ਬਈ ਬਿਮਾਰੀਆਂ ਨਹੀਂ ਹੈਗੀਆਂ। ਆਹ ਦੇਖੋ, ਇਹਦੇ ਘੜੇ ਆ ਨਾ ਜਿਹੜੇ, ਇਹ ਘੜਿਆਂ ਦਾ ਲੋਕ ਨਾ ਪਾਣੀ ਪੀਂਦੇ ਆ। ਔਰ ਨੰਬਰ 2 ਤੇ ਯਾਰ ਕੋਈ ਫਾਸਟ ਫੂਡ ਦੀ ਦੁਕਾਨ ਨਹੀਂ ਹੈਗੀ, ਕੋਈ ਵੀ ਫਾਸਟ ਫੂਡ ਦੀ ਦੁਕਾਨ ਨਹੀਂ ਉਰੇ ਤੁਹਾਨੂੰ ਮਿਲਣੀ, ਨਾ ਬਰਗਰ ਨਾ ਕੁਲਚਾ ਨਾ, ਇੱਕ ਗੋਲ ਗੱਪੇ ਮਿਲਣਗੇ ਸਿਰਫ।
ਕਰ ਲਈ ਬੰਦਿਆਂ ਨੇ ਸਟਾਰਟ ਇਹਨਾਂ ਨੇ ਵੀ। ਚੇਂਜਰ ਧੜਕਦਾ ਬਿਲਕੁਲ ਨਹੀਂ, ਕੋਈ ਦਿੱਕਤ ਨਹੀਂ ਹੈਗੀ। ਬਹੁਤ ਸੋਹਣੀ ਮਸ਼ੀਨ ਚੱਲਦੀ ਆ ਰੋਡ ਤੇ ਬਾਈ, ਮੈਂ ਹੀ ਚਲਾ ਕੇ ਲਿਆਇਆ ਇਹਨੂੰ ਹਨਾ। 100-200 ਕਿਲੋਮੀਟਰ ਮੈਂ ਵੀ ਚਲਾਈ ਆ ਵੀ ਮਸ਼ੀਨ ਐਨ ਪੂਰਾ ਓਕੇ ਦੀ ਰਿਪੋਰਟ ਆ। ਬਸ ਆ ਰਿੰਗ ਰੁੰਗ ਹਨਾ ਇਹਨਾਂ ਨੇ ਗੌਰ ਨਹੀਂ ਕਰੀ, ਇਹ ਵੀ ਵਿਚਾਰਾ ਕੱਲਾ ਦਾ ਜੀਰੀ ਸੀਜ਼ਨ ਵੀ ਰਿੰਗ ਰੁੰਗ ਕਿਸੇ ਨੇ ਦੇਖੇ ਨਹੀਂ, ਉਹਦੇ ਕਰਕੇ ਬੈਲਟਾਂ ਬੁਲਟਾਂ ਖਾਂਦੀ ਆ ਇਹ। ਨਹੀਂ ਤਾਂ ਬਾਈ ਮਸ਼ੀਨ ਮੈਂ ਕਹਿੰਦਾ ਜਮੇ ਹੀ ਸੁੱਤੀ ਪਈ ਆਈ ਆ ਰੋਡ ਤੇ, ਜਮੇ ਹੀ ਸੁੱਤੀ ਪਈ। ਬਾਕੀ ਐਂ ਆ ਨਾ ਵੀ ਥੋੜਾ ਜਿਹਾ ਚਲੋ ਕੰਪਨੀ ਕੰਪਨੀ ਦਾ ਫਰਕ ਹੁੰਦਾ, ਜਿਵੇਂ ਹੁਣ ਇਹਨਾਂ ਦਾ ਇਹ ਜੱਸੀ, ਇੱਧਰ ਆਪਣੇ ਵਾਲੀ ਕਰਤਾਰ ਆ ਨਾ, ਲੋਹੇ ਲੂਹੇ ਦੇ ਫਰਕ ਹੁੰਦਾ, ਹੋਰ ਤਾਂ ਬਾਈ ਕੋਈ ਜ਼ਿਆਦਾ ਇੱਦਾਂ ਫਰਕ ਨਹੀਂ ਹੁੰਦਾ। ਜਿਵੇਂ ਇਹਦੇ ਵਿੱਚ ਸਟੀਲੀ ਸਟੂਲੀ ਬਹੁਤ ਲਾਉਂਦੇ ਆ ਹਨਾ, ਉਹ ਜਣੀ ਐ ਵੀ ਚਲੋ ਹੌਲੀ ਹੌਲੀ ਮਾਰਕੀਟ ਦੇ ਵਿੱਚ ਜਿਵੇਂ ਜਿਵੇਂ ਬੰਦਾ ਕੰਪਨੀ ਆਈ ਜਾਂਦੀ ਆ ਨਾ, ਉਵੇਂ ਉਵੇਂ ਹੋਈ ਆ। ਦੇਖ ਲਓ, ਆਹ ਵੀ ਪਲੇਟਾਂ ਸਟੀਲ ਦੀਆਂ ਲਾਈਆਂ ਹੋਈਆਂ ਬਾਈ ਇਹਨਾਂ ਨੇ। ਜਿੰਨੀ ਇਹ ਘਸੂਗੀ, ਇਹਦੇ ਵਿੱਚ ਨੂੰ ਉਨਾ ਮੂੰਹ ਦਿਖੀ ਜਾਊਗਾ, ਜਿੰਨੀ ਇਹ ਘਸੂਗੀ। ਬਾਕੀ ਦੇਖ ਲਓ ਨਾਲੇ ਪੈਪ ਲਾਏ ਹੋਏ ਤੇ ਹਨਾ, ਫੇਰ ਵੀ ਗੂਲਾ ਲਿਪਟੇ ਗਿਆ। ਕਿੱਥੇ ਕਿੱਥੇ ਤੇ ਰੋਕ ਲੂੰਗੇ ਬਾਈ। ਜੀਰੀ ਲਿੱਡੀ ਵੀ ਦੀ ਹੈ ਨਾ, ਛੱਤੀਸਗੜ੍ਹ ਬਹੁਤ ਬੁਰਾ ਹਾਲ ਤਾ। ਆ ਲਾਤਾ ਲੀਵਰ। ਆਹ ਮੁੰਡਾ ਆਇਆ ਭਾਈ ਸੁਰਤਾਪੁਰ ਵਾਲਾ। ਹੋਰ ਬਾਜੀ ਠੀਕ ਆ? ਰਿਪੇਅਰ ਤਾਂ ਆਪਣੇ ਵੀ ਨਹੀਂ ਹੈਗੀ ਕੋਈ ਹੈ ਨਾ, ਇਹ ਵੀ ਮੰਨ ਲਓ ਬਸ ਥਰੈਸ਼ਰੇ ਬਦਲਣਾ। ਚਲੋ ਐਂ ਵੀ ਤਸੱਲੀ ਹੋ ਜਾਊਗੀ ਨਾ ਕੇਰਾਂ, ਤਸੱਲੀ ਨਾਲ ਵਧੀਆ ਹੋ ਜਾਂਦਾ ਸਿਸਟਮ। ਇਹ ਆਪਾਂ ਇੱਥੇ ਮੱਕੀ ਦੇ ਵਿੱਚ ਇੱਥੇ ਹੀ ਖੜੇ ਤੇ ਹਨਾ, ਇਹ ਆਪਣਾ ਡੇਰਾ ਲਾਇਆ ਤਾਂ ਮੱਕੀ ਦੇ ਵਿੱਚ ਇੱਥੇ ਹੀ ਮੰਨ ਲਓ ਮੱਕੀ ਜਿਹੜੀ ਵੱਢੀ ਆ ਆਪਾਂ ਨੇ ਇਹ ਏਰੀਏ ਦੇ ਵਿੱਚ ਵੱਢੀ ਆ। ਬਾਕੀ ਵਧੀਆ ਬੰਦੇ ਆ ਇੱਧਰ ਹਨਾ, ਇੱਥੇ ਹੀ ਮਸ਼ੀਨ ਖੜੀ ਵੀ ਆਪਣੀ। ਮੈਂ ਕਿਹਾ ਚੱਲ ਇੱਥੇ ਹੀ ਰਿਪੇਅਰ ਕਰ ਲੈਂਦੇ ਆ ਨਾ ਬਾਈ, ਉਰੇ ਗਰਾਊਂਡ ਗਰੂੰਡ ਹੈਗਾ, ਨਾਲੇ ਉਰੇ ਐਂ ਵੀ ਲਾਈਟ ਲੂਟ ਦਾ ਸਾਧਨ ਆ ਜਿਹੜਾ ਹਨਾ, ਲਾਈਟ ਦਾ ਵਧੀਆ ਸਾਡਾ ਲੱਗ ਗਿਆ ਲੋਟ ਫੁੱਦੂ। ਆਹ ਤਾਰਾਂ ਖੰਭਾ ਦਾ ਉੱਪਰ ਇੱਥੇ ਤੇ ਲਾ ਲਿਆ, ਲਾਉਣੇ ਦੇ ਬਾਅਦ ਹੁਣ ਇਹਦੀਆਂ ਬਾਰਾਂ ਜਿਹੜੀਆਂ ਉਹ ਪੱਟਣੀਆਂ, ਪੱਟ ਕੇ ਨਵੀਆਂ ਲਾ ਕੇ ਫਿਰ ਬਾਰਾਂ ਦਾ ਹੀ ਕੰਮ ਆ ਬਸ, ਹੋਰ ਤਾਂ ਐਡੀ ਕੋਈ ਗੱਲਬਾਤ ਹੈ ਨਹੀਂ।
ਲਿਆਂਦੇ।
ਰਗੜਨੇ ਵਾਲਾ ਲੈ ਕੇ ਆਇਆ।
ਲਿਆਂਦਾ, ਉਹ 40 ਦਾ ਦਿੱਤਾ।
ਬਸ ਠੀਕ ਆ। ਪੱਟ ਲੇਗਾ ਟਾਂਕੇ ਜਿਹਾ ਕਿ ਮੈਂ ਪੱਟਾਂ? ਸੱਟ ਮਾਰਦਾ ਹੁੰਦਾ, ਰਹਿਣ ਦੇ ਤੂੰ ਹੱਥ ਨਾਲ ਉਹ ਕਈ ਵਾਰ ਬਲੇਡ ਰਸ ਲਿਆ, ਉਹ ਦੂਏ ਲੋਟ ਹੋ ਜਾਂਦਾ ਇਹ। ਬਾਕੀ ਐ ਵੀ ਕੁਛ ਤਾਂ ਟਾਂਕੇ ਟੁੱਟੇ ਹੀ ਹੋਏ ਆ ਬਾਈ, ਮੱਕੀ ਕਾਹਨੂੰ ਛੱਡਦੀ ਆ ਨਾ। ਮੱਕੀ ਦੇਖੋ ਇੱਧਰ ਕਿੰਨੀਆਂ ਬਾਰਾਂ ਦੇ ਟਾਂਕੇ ਆ ਨਾ, ਲਗਭਗ ਟੁੱਟੇ ਹੀ ਪਏ ਆ। ਕਾਕੇ ਤਾਂ ਬਾਰਾਂ ਖੁੱਲੀਆਂ ਹੀ ਪਈਆਂ ਲੈ। ਹਾਂ।
ਕੋਈ ਆ ਜ਼ਿਆਦਾ।
ਹਾਂ।
ਬਸ ਤੂੰ ਇਹਨੂੰ ਰਗੜ ਦੇ, ਪੱਟ ਨਾ ਦੇ।
ਬਾਰਾਂ ਆਪਣੀਆਂ ਜਮੀ ਆ ਦੇਖ ਬਈ ਨਾ, ਆਹ ਖੁੰਡੀਆਂ ਹੋ ਗਈਆਂ, ਆਹ ਚੀਜ਼ਾਂ ਦੇ ਖੁੰਡੀਆਂ ਬਹੁਤ, ਜਾਣੀ ਕਣਕ ਦੇ ਵਿੱਚ ਇਹਨੇ ਚੱਲਣਾ ਨਹੀਂ। ਬਾਰ ਐ ਹੱਥ ਫੇਰੇ ਤੇ ਨਾ ਥੋੜੀ ਜਿਹੀ ਮੰਨ ਲਓ ਪਤਾ ਲੱਗਣਾ ਚਾਹੀਦਾ ਵੀ ਹਾਂ ਹੈਗਾ। ਇਹ ਤਾਂ ਜਮੀ ਗੋਲ ਹੋ ਗਈ।
ਸਾਫ਼ ਹੋ ਗਈ ਜਮੀ।
ਹਾਂ, ਇਹ ਭਾਈ ਆਪਣੇ ਪਿੰਡ ਦਾ ਮੁੰਡਾ ਕਾਕਾ, ਇਹ ਮੇਰਾ ਪੁਰਾਣਾ ਬੰਦਾ ਹੈ। ਕੈ ਸਾਲ ਬਾਅਦ ਆਇਆ ਓਏ?
ਹੋ ਗਏ 8 ਸਾਲ ਬਾਅਦ।
8 ਸਾਲ ਬਾਅਦ ਬਾਈ ਦੁਬਈ ਤੋਂ ਆਇਆ ਇਹ। ਦੁਬਈ ਦੇ ਆਉਂਦਾ ਹੀ ਇਹਨੇ ਫੋਨ ਮੈਨੂੰ ਜਦੇ ਕਰਤਾ, ਕਹਿੰਦਾ ਬਾਈ ਕਿਵੇਂ ਆ? ਮੈਂ ਕਿਹਾ ਜਦ ਤਾਂ ਲੋਕਾਂ ਦੇ ਚਲਾਉਂਦੇ ਤੇ ਭਾਈ ਹੁਣ ਤਾਂ ਆਪਣੀ ਆ, ਜਿਵੇਂ ਕਰਨਾ ਤਾਂ ਉੱਕਣਾ ਕਰਦੀਂ। ਇਹ ਵਿਚਾਰਾ ਫੇਰ ਆਪਣੇ ਅੱਧ ਬੋਲ ਤੇ ਨਾ ਜਦੇ ਖੜ ਗਿਆ ਆ ਕੇ।
ਬਾਕੀ ਹਥਿਆਰ ਆਪਣੇ ਪਾਸ ਸਾਰੇ ਰੱਖੇ ਹੋਏ ਆ ਬਾਈ, ਹਨਾ, ਵੈਲਡਿੰਗ ਸੈੱਟ, ਗ੍ਰਾਈਂਡਰ ਵੀ।
ਜਾਣ ਦੀ ਲੋੜ ਨਹੀਂ ਕਿਤੇ।
ਜਾਣ ਦੀ ਲੋੜ ਨਹੀਂ ਕਿਤੇ ਬਾਈ। ਜੇ ਆਪਾਂ ਦੇਖੀਏ ਕਾਕੇ, 2-3 ਹਜ਼ਾਰ ਰੁਪਏ ਦਾ ਚਾਰ ਵੈਲਡਿੰਗ ਵਾਲੇ ਨੂੰ ਦੇ ਜਾਂਦੇ ਆਪਾਂ।
ਜ਼ਿਆਦਾ ਹੀ ਲੈ ਜਾਂਦੇ ਆ।
ਹਾਂ, ਨਾਲੇ ਫੇਰ ਨਹੀਂ ਕੰਮ ਤਸੱਲੀ ਵਾਲਾ ਹੋ।
ਚੱਲਦੀ ਆ ਮਸ਼ੀਨਰੀ ਚੱਲਦੀ, ਇਹਦਾ ਥੋੜਾ ਪਤਾ।
ਹਾਂ, ਚੀਜ਼ ਮਸ਼ੀਨਰੀ ਤਾਂ ਚੱਲਦੀ ਸੋਹਣੀ ਲੱਗਦੀ ਆ। ਬਾਕੀ ਐ ਵੀ ਮਾਲਕ ਵੈਲਡਿੰਗ ਵਾਲੇ ਹਲੇ ਤਾਂ ਜਾਣੀ ਉਹ ਤਾਂ ਹੁੰਦੀ ਨਹੀਂ, ਜਾਣੀ ਮਾੜਾ ਮੋਟਾ ਜਿਵੇਂ 12 ਬੂਰਾਂ ਲਾਉਣੀਆਂ ਮਸ਼ੀਨ ਨੂੰ ਤਾਂ ਬਾਈ ਇਹ ਸਿਫਤ ਆ ਮਸ਼ੀਨ ਦੀ ਵੀ ਇਹਨੂੰ ਘੱਟੋ ਘੱਟ ਵੀ 2-3 ਸਾਲ ਦਾ ਚਾਰ ਵੈਲਡਿੰਗ ਨਹੀਂ ਹੁੰਦੀ ਕਿਤੇ ਵੀ। ਹਜੇ ਤੱਕ ਟਾਂਕਾ ਨਹੀਂ ਬਾਬਾ ਰੱਖੇ ਸੁੱਖ ਮਸ਼ੀਨ ਨੂੰ ਲੱਗਿਆ। ਬਾਕੀ ਆਹ ਚੀਜ਼ਾਂ ਜਿਹੜੀਆਂ ਲਾਉਣੀਆਂ ਹਨਾ, ਇਹਨਾਂ ਨੂੰ ਹੁੰਦਾ, ਹੋਰ ਤਾਂ ਕੋਈ ਚੱਕਰ ਨਹੀਂ। ਚਲੋ ਫਿਰ ਦਿਖਾਵਾਂਗੇ ਤੁਹਾਨੂੰ ਹਨਾ, ਜਿਵੇਂ ਵੀ ਤਿਆਰ ਕਰੀ ਜਾਵਾਂਗੇ ਮਸ਼ੀਨਾਂ, ਉਵੇਂ ਉਵੇਂ ਆਪਾਂ ਤੁਹਾਨੂੰ ਹਨਾ ਵੀਡੀਓ ਦੇ ਵਿੱਚ ਦਿਖਾਉਂਦੇ ਰਹਾਂਗੇ। ਬਾਕੀ ਸਾਡੀ ਇਹ ਕੋਈ ਹਨਾ ਕਿਸੇ ਨਾਲ ਕੋਈ ਉਹਦੇ ਵਾਲੀ ਦੀ ਗੱਲਬਾਤ ਨਹੀਂ ਹੁੰਦੀ। ਸਾਡਾ ਇੱਕ ਇਹ ਮਕਸਦ ਹੁੰਦਾ ਨਾ ਵੀ ਜਿਹੜੀ ਸਾਡੀ ਲਾਈਫ ਆ ਕੰਬਾਈਨਾਂ ਵਾਲਿਆਂ ਦੀ ਹਨਾ, ਬਾਹਰ ਆ ਕੇ ਵੀ ਕਈ ਵੀਰੇ ਕਹਿ ਦਿੰਦੇ ਆ ਸੋ ਆਪਣੇ ਪਿੰਡਾਂ ਪੁੰਡਾਂ ਦੀ ਹਨਾ, ਆਲੇ ਦੁਆਲੇ ਵਾਲੇ ਵੀ ਯਾਰ ਇਹਦਾ ਬੜਾ ਭੈਣ ਚੋ ਨਜ਼ਾਰੇ ਲੈਂਦੇ ਆ, ਬਾਹਰ ਜਾਂਦੇ ਆ ਨਾ, ਉੱਧਰ ਨਜ਼ਾਰੇ ਲੈਂਦੇ ਆ। ਪਰ ਨਜ਼ਾਰੇ ਵੀਰੇ ਨਾ ਉਹਨਾਂ ਦੇ ਦਿਲ ਵਿੱਚ ਨਜ਼ਾਰੇ ਆ, ਪਰ ਸਾਨੂੰ ਪਤਾ ਨਾ ਵੀ ਜਦੋਂ ਬਿਨਾਂ ਪੱਖਿਓਂ, ਹੁਣ ਘਰਾਂ ਜਿਹਦੇ ਏਸੀ ਲੱਗਿਆ ਉਹਨੇ ਗਰਮੀ 'ਚ ਏਸੀ ਬਿਨਾਂ ਨਹੀਂ ਰਹਿਣਾ, ਜਿਹਦੇ ਘਰਾਂ ਕੂਲਰ ਆ ਉਹਨੇ ਕੂਲਰ ਬਿਨਾਂ ਰਹਿਣਾ ਹਨਾ। ਅਸੀਂ 2-2 ਮਹੀਨੇ ਹੁਣ ਤੁਹਾਡੇ ਸਾਹਮਣੇ ਪੂਰੀ ਗਰਮੀ ਦੇ ਵਿੱਚ ਗਰਾਊਂਡਾਂ ਦੇ ਵਿੱਚ, ਖੇਤਾਂ ਦੇ ਵਿੱਚ ਨਾ ਕੱਟ ਕੇ ਜਾਣੀ ਆ। ਬਹੁਤ ਮਿਹਨਤ ਹੁੰਦੀ ਹੈ ਵੀਰੇ, ਹਾਰਡ ਵਰਕ ਕੰਮ ਹੁੰਦਾ ਇਹ ਵੀ ਬਹੁਤ। ਚਲੋ ਬਾਕੀ ਮਿਲਦੇ ਆ ਹੁਣ ਅਗਲੀ ਵੀਡੀਓ ਦੇ ਵਿੱਚ, ਕਰਾਂਗੇ ਮਹੂਰਤ ਬਸ 12 ਤੋਂ ਹੀ ਕਰਾਂਗੇ ਹਨਾ। ਵੀ ਕਈ ਦਿਨ ਹੋ ਗਏ ਅੱਜ, ਮੈਂ ਕਹਿੰਦਾ ਵੀ ਮਹੀਨਾ ਹੀ ਹੋ ਗਿਆ ਵੀਡੀਓ ਪਾਈ ਨੂੰ, ਅੱਜ ਲੱਗਿਆ ਪਾਉਣ। ਚਲੋ ਚੱਲਦੇ ਆ ਜੀ ਫਿਰ, ਕਰਦੇ ਆ ਕੰਮ ਸਟਾਰਟ। ਵੀਡੀਓ ਦਾ ਇੱਥੇ ਹੀ ਕਰਦੇ ਆ ਐਂਡ, ਅਗਲੀ ਵੀਡੀਓ ਦਾ ਕਰਦੇ ਆ ਸ਼ੁਰੂਆਤ। ਚਲੋ ਠੀਕ ਹੈ ਜੀ। ਬਾਕੀ ਜਿਹੜੇ ਮੇਰੇ ਵੀਰ ਆ ਨਾ ਸਬਸਕ੍ਰਾਈਬਰ ਤੋਂ ਰਹਿੰਦੇ ਆ ਚੈਨਲ ਕਰਨ ਤੋਂ ਸਬਸਕ੍ਰਾਈਬ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਫੇਸਬੁੱਕ ਤੇ ਤਾਂ ਆਪਣਾ 1 ਲੱਖ ਹੋ ਗਿਆ ਜੀ, ਇੰਸਟਾਗ੍ਰਾਮ ਤੇ 80-82 ਹਜ਼ਾਰ ਹੋ ਗਿਆ। ਇਹਦੇ ਸਾਰਿਆਂ ਤੇ ਘੱਟ ਇਹਦੇ ਤੇ ਆ ਹਨਾ, ਇਹਦੇ ਤੇ ਸਾਰਿਆਂ ਤੇ ਘੱਟ YouTube ਤੇ। ਇਹਨੂੰ ਮੇਰਾ ਵੀਰ ਬਣ ਕੇ ਹੁਣ ਥੋੜਾ ਜਿਹਾ ਅੰਗੂਠੇ ਵਾਲਾ ਨਿਸ਼ਾਨ ਆ ਜਿਹੜਾ ਨਾ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।